ਜਿਨ੍ਹਾਂ ਨੂੰ ਇਦਾਂ ਦੀ ਪ੍ਰੋਬਲਮ ਹੋਵੇ, ਉਹ ਧਾਰਮਿਕ ਸਥਾਨਾਂ ਤੇ ਜਾਣ ਤੋਂ ਬੜਾ ਡਰਦੇ।
मैं मंदिर नहीं जाऊंगी।
ਡਰ ਉਹ ਜਿਹੜੀ ਚੀਜ਼ ਅੰਦਰ ਬੈਠੀ ਆ ਉਹਨੂੰ ਆ।
ਉਹਨੂੰ
ਵੀ ਇੱਕ ਸਰੀਰ ਦੇ ਅੰਦਰ ਜਿੱਦਾਂ ਦੋ ਆਤਮਾਵਾਂ ਰਹਿ ਰਹੀਆਂ।
ਬੰਦਾ ਡਿਪਰੈਸ਼ਨ 'ਚ ਵੀ ਰਹਿਣਾ ਸ਼ੁਰੂ ਕਰ ਦਿੰਦਾ।
ਜਿਹੜੇ ਘਰ ਦੇ ਪਾਲਤੂ ਜਾਨਵਰ ਹੁੰਦੇ ਆ, ਘੂਰਦੇ ਰਹਿੰਦੇ, ਤੇ ਯਕਦਮ ਕਿਸੇ ਜਾਨਵਰ ਦੀ ਮੌਤ ਹੋ ਜਾਏਗੀ।
ਹਾਂਜੀ ਹਾਂਜੀ। ਕਿਸੇ ਵੇਲੇ ਇੰਝ ਵੀ ਲੱਗਦਾ ਕਿ ਸਾਨੂੰ ਉਹ ਦੇਖ ਰਿਹਾ ਸੇਮ ਹੀ ਸਾਡੇ ਵਰਗਾ ਹੀ ਕੋਈ।
ਹਾਂ, ਸੋ ਮੈਂਸਿਸ ਦੇ ਪੈਡਾਂ ਦਾ ਧਿਆਨ ਰੱਖੋ, ਨਹੁੰ ਨੇਲ ਕੱਟ ਦੇ ਧਿਆਨ ਰੱਖੋ, ਆਪਣੇ ਕੱਪੜੇ ਨਾ ਕਿਸੇ ਨੂੰ ਦਿਓ। ਕਈ ਤਾਂ ਇੱਦਾਂ ਦੇ ਕੇਸ ਆ ਵੀ ਮੌਤ ਮੰਗਦੇ ਆ।
ਜਿਹੜੇ ਪੁਰਸ਼ਾਂ ਦਾ ਜੋ ਤੁਸੀਂ ਦੱਸਿਆ ਕਿ ਪ੍ਰਾਈਵੇਟ ਪਾਰਟ ਦੇ ਉੱਤੇ ਕਿਰਿਆ ਹੁੰਦੀ, ਇਹਦਾ ਇਲਾਜ ਕਿੱਦਾਂ ਹੁੰਦਾ, ਤੁਸੀਂ ਕਿੱਦਾਂ ਕਰਦੇ ਹੋ ਇਲਾਜ? ਕਹਿਣ ਤੋਂ ਭਾਵ ਕਿਤੇ ਨਾ ਕਿਤੇ ਜਾ ਕੇ ਆਪਣੇ ਤੇ ਅਟੈਕ ਚੀਜ਼ਾਂ ਕਰਦੀਆਂ ਨੇ। ਠੀਕ।
ਬਿਲਕੁਲ ਕਰਨੀ।
Ruhani Rahat.
ਤੁਸੀਂ ਇਹ ਗੱਲ ਹੋਰ ਨੋਟ ਕੀਤੀ, ਜਿਨ੍ਹਾਂ ਨੂੰ ਇਦਾਂ ਦੀ ਪ੍ਰੋਬਲਮ ਹੋਵੇ ਉਹ ਧਾਰਮਿਕ ਸਥਾਨਾਂ ਤੇ ਜਾਣ ਤੋਂ ਬੜਾ ਡਰਦੇ, ਦੇਵੀ ਦੇਵਤਿਆਂ ਨਾਲ ਜਿੱਦਾਂ ਗੁੱਸੇ ਜੇ ਰਹਿਣਾ, ਇਦਾਂ ਦੀ ਗੱਲ ਹੁੰਦੀ?
ਹਾਂ ਬਿਲਕੁਲ।
ਹੂੰ।
ਜਿਹੜੇ ਇੱਦਾਂ ਦੇ ਜਿਹੜੇ ਹੁੰਦੇ ਆ, ਜਿਨ੍ਹਾਂ ਦੇ ਨਾਲ ਇਹ ਚੀਜ਼ਾਂ ਲੱਗੀਆਂ ਹੁੰਦੀਆਂ, ਉਹ ਗੁਰਦੁਆਰਿਆਂ ਮੰਦਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਜਾਣ ਲੱਗਿਆ, ਮੰਦਰ ਜਾਣ ਲੱਗਿਆ, ਮਸਜਿਦ ਜਾਣ ਲੱਗਿਆ, ਉਹ ਇੱਕ ਜਿੱਦਾਂ ਨਫ਼ਰਤ ਦੀ ਭਾਵਨਾ ਵੇਖਣ,
ਹਾਂਜੀ। ਹੂੰ। ਹੂੰ।
ਮਤਲਬ ਜਿਵੇਂ ਪਤਾ ਨਹੀਂ ਅੰਦਰ ਜਾ ਕੇ ਕੀ ਹੋ ਜਾਣਾ, ਡਰਦੇ।
ਕੀ ਹੋਇਆ? ਹੂੰ। ਹੂੰ।
ਹੁਣ ਡਰ ਉਹ ਨਹੀਂ ਰਿਹਾ, ਡਰ ਉਹ ਜਿਹੜੀ ਚੀਜ਼ ਅੰਦਰ ਬੈਠੀ ਆ ਉਹਨੂੰ ਆ।
ਉਹਨੂੰ ਆ। ਹੂੰ।
ਕਿਉਂਕਿ ਜਿਹੜੀ ਇਹ ਪ੍ਰਾਈਵੇਟ ਪਾਰਟ ਤੇ ਕਿਰਿਆ ਲਾਈ ਜਾਂਦੀ ਹੈ ਨਾ, ਜੋ ਮੈਂ ਆਬਜ਼ਰਵੇਸ਼ਨ ਆ, ਜੋ ਮੈਂ ਨੋਟ ਕੀਤਾ, ਵੇਖਿਆ ਵਾ, ਉਹ ਚੀਜ਼ ਜਿੱਦਾਂ ਸਰੀਰ ਦੇ ਅੰਦਰ ਘਰ ਕਰ ਲੈਂਦੀ, ਕਬਜ਼ਾ ਕਬਜ਼ਾ।
ਹੂੰ। ਘਰ ਕਰ ਆਪਣਾ ਘਰ ਬਣਾਉਣਾ, ਕਬਜ਼ਾ ਕਰ। ਹੂੰ। ਉਹ ਛੱਡਣਾ ਹੀ ਨਹੀਂ ਚਾਹੁੰਦੀ ਉਹਨੂੰ।
ਹਾਂ, ਜਦ ਕਿ ਆਮ ਕੇਸਾਂ ਦੇ ਵਿੱਚ, ਆਮ ਐਂਟੀਟੀਜ਼ ਦੇ ਵਿੱਚ ਇਦਾਂ ਨਹੀਂ ਹੁੰਦਾ, ਇਦਾਂ ਬਹੁਤ ਘੱਟ ਨਹੀਂ ਹੁੰਦਾ ਤਕਰੀਬਨ ਤਕਰੀਬਨ।
ਹੂੰ। ਹੂੰ।
ਪਰ ਜਿਹੜੇ ਇਹ ਮੈਂ ਕੇਸ ਵੇਖੇ ਆ, ਇਹਨਾਂ ਕੇਸਾਂ ਦੇ ਵਿੱਚ ਤੇ ਜਿੱਦਾਂ ਪੂਰਾ ਪੱਕਾ ਵੀ ਇੱਕ ਸਰੀਰ ਦੇ ਅੰਦਰ ਜਿੱਦਾਂ ਦੋ ਆਤਮਾਵਾਂ ਰਹਿ ਰਹੀਆਂ।
ਹੂੰ। ਹੂੰ। ਜਿਸ ਤਰ੍ਹਾਂ ਅੰਗ ਬਣ ਗਿਆ ਸਰੀਰ ਦਾ ਕੋਈ।
ਹਾਂ, ਮਤਲਬ ਜਿੱਦਾਂ ਇੱਕ ਰੂਹ ਨਹੀਂ ਆ, ਇੱਕ ਸਰੀਰ ਦੇ ਅੰਦਰ ਦੋ ਰੂਹਾਂ ਨਿਵਾਸ ਕਰ ਰਹੀਆਂ, ਤੇ ਉਹ ਜਿੱਦਾਂ ਉਹ ਚੀਜ਼ ਜਿਹੜੀ ਆ ਉਸ ਇਨਸਾਨ ਦੇ ਦਿਮਾਗ ਨੂੰ ਪੂਰਾ ਕੰਟਰੋਲ ਕਰਦੀ ਹੈ।
ਹੂੰ। ਹੂੰ। ਬੇਸ਼ੱਕ। ਬੰਦਾ ਡਿਪਰੈਸ਼ਨ 'ਚ ਵੀ ਰਹਿਣਾ ਸ਼ੁਰੂ ਕਰ ਦਿੰਦਾ।
ਡਿਪਰੈਸ਼ਨ ਜਦੋਂ ਉਹਨੂੰ 24 ਘੰਟੇ ਇੱਕੋ ਪ੍ਰੋਬਲਮ ਚੱਲ ਰਹੀ ਕਿਸੇ ਇਨਸਾਨ ਨੂੰ, ਉਹਨੂੰ ਹੱਲ ਹੀ ਨਹੀਂ ਲੱਭ ਰਿਹਾ, ਤੇ ਫਿਰ ਉਹਨੇ ਡਿਪਰੈਸ਼ਨ ਵਿੱਚ ਹੀ ਜਾਣਾ।
ਹੂੰ। ਹਾਂਜੀ। ਹੂੰ।
ਕੀ ਕਰੂਗਾ?
ਹੂੰ।
ਜਦੋਂ ਇੱਕ ਇਨਸਾਨ ਨੂੰ ਮੌਤ ਦਿਸ ਰਹੀ ਆ, ਉਹਨੂੰ ਹੱਲ ਨਹੀਂ ਲੱਭ ਰਿਹਾ, ਉਹ ਦੁਖੀ ਆ 24 ਘੰਟੇ ਇੱਕ ਪ੍ਰੋਬਲਮ ਤੋਂ, ਤੇ ਉਹ ਕਦੀ ਕਿਸੇ ਦਰ ਜਾਂਦਾ, ਕਦੀ ਕਿਸੇ ਦਰ ਜਾਂਦਾ, ਕਦੀ ਕਿਸੇ ਦੇ ਤਰਲੇ ਕੱਢਦਾ, ਕਦੀ ਕਿਸੇ ਬਾਬੇ ਦੇ ਤਰਲੇ ਕੱਢਦਾ, ਤੇ ਹੱਲ ਉਹਨੂੰ ਲੱਭਦਾ ਨਹੀਂ।
ਹੂੰ। ਹੂੰ। ਲੱਭਦਾ।
ਫਿਰ ਇਨਸਾਨ ਕੀ ਕਰਦਾ? ਡਿਪਰੈਸ਼ਨ ਵਿੱਚ ਚਲਿਆ ਜਾਂਦਾ। ਕਈ ਵਾਰੀ ਡਿਪਰੈਸ਼ਨ ਵਿੱਚ ਗਿਆ ਇਨਸਾਨ ਸੁਸਾਈਡ ਤੱਕ,
ਹੂੰ। ਸੁਸਾਈਡ, ਬੇਸ਼ੱਕ ਬੇਸ਼ੱਕ, ਇਹ ਬੜੇ ਕੇਸ।
ਸੁਸਾਈਡ ਤੱਕ ਚਲੇ ਜਾਂਦੇ ਆ, ਕਿਉਂਕਿ ਉਹਨੂੰ ਇਹ ਜ਼ਿੰਦਗੀ ਨਰਕ ਲੱਗਦੀ।
ਹੂੰ। ਹੂੰ।
ਹੁਣ ਜਿਨ੍ਹਾਂ ਨਾਲ ਵਾਪਰਦੀ ਆ, ਪਤਾ ਉਹਨਾਂ ਨੂੰ ਲੱਗਦਾ।
ਉਹਨਾਂ ਨੂੰ।
ਫਿਰ ਅਗਲੀ ਗੱਲ ਇੱਕ ਹੋਰ ਹੁੰਦੀ ਆ ਵੀ ਜਿਹੜੇ ਘਰ ਦੇ ਪਾਲਤੂ ਜਾਨਵਰ ਹੁੰਦੇ ਆ, ਘੂਰਦੇ ਰਹਿੰਦੇ ਨੇ।
ਪਾਲਤੂ ਜਾਨਵਰ। ਕੁੱਤਾ ਹੋ ਗਿਆ, ਬਿੱਲੀ ਹੋ ਗਿਆ, ਇਹਨਾਂ ਨੂੰ ਕਿਉਂਕਿ ਪਤਾ ਲੱਗਦਾ ਹੈ।
ਹਾਂ, ਉਹ ਜਿੱਦਾਂ ਇੱਕ ਟੱਕ
ਵੇਖੀ ਜਾਣਾ।
ਵੇਖੀ ਜਾਣਗੇ। ਇਦਾਂ ਵੀ ਵੇਖਿਆ ਜੋ ਮੈਂ ਮਤਲਬ ਮੀਨਸ ਕੇ ਨੋਟ ਕਰਦਾ ਵੀ ਇੱਕ ਟੱਕ ਵੇਂਹਦੇ ਰਹਿਣਗੇ ਤੇ ਯਕਦਮ ਕਿਸੇ ਜਾਨਵਰ ਦੀ ਮੌਤ ਹੋ ਜਾਏਗੀ।
ਬੇਸ਼ੱਕ। ਮੌਤ ਹੋ ਜਾਂਦੀ, ਬੇਸ਼ੱਕ।
ਇੱਕਦਮ।
ਜਾਨਵਰਾਂ ਨਾਲ ਮੈਂ ਬੇਨਤੀ।
ਜਾਨਵਰਾਂ ਦੇ ਨਾਲ ਬੀਤਦੀ, ਕਿਉਂਕਿ ਕਈ ਜਿਹੜੇ ਪਾਲਤੂ ਜਾਨਵਰ ਹੁੰਦੇ ਆ ਜਿਨ੍ਹਾਂ ਦਾ ਤੁਹਾਡੇ ਨਾਲ ਬਹੁਤ ਪਿਆਰ ਹੁੰਦਾ, ਉਹ ਕਈ ਵਾਰੀ ਆਪਣੇ ਮਾਲਕ ਦੇ ਉੱਤੇ ਆਇਆ ਕਸ਼ਟ ਆਪਣੇ ਤੇ ਲੈ ਲੈਂਦੇ।
ਬੀਤਦੀ। ਪਿਆਰ ਹੁੰਦਾ, ਹਾਂਜੀ। ਲੈ ਜਾਂਦੇ, ਬੇਸ਼ੱਕ, ਬੇਸ਼ੱਕ।
ਕਿਉਂਕਿ ਉਹ ਜਿਹੜਾ ਅਸਲ 'ਚ ਕੁੱਤਾ ਹੈ ਉਹਨੂੰ ਦਰਵੇਸ਼ ਕਿਹਾ ਗਿਆ। ਤੇ ਕਈ ਵਾਰੀ ਉਹ ਕੀ ਕਰਦਾ ਵੀ ਆਪਣੇ ਜਿਹੜਾ ਆਪਣੇ ਮਾਲਕ ਦੀ ਜਿਹੜੀ ਪ੍ਰੋਬਲਮ ਹੈ ਨਾ, ਉਹ ਆਪਣੇ ਤੇ ਲੈ ਲੈਂਦਾ।
ਬੇਸ਼ੱਕ। ਤੁਸੀਂ ਦੇਖਿਆ ਵਾ ਜਿਹਨੂੰ ਇਹ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਨਾ, ਨੁਕਸ ਆ, ਤੇ ਉਹ ਕਦੀ ਪਾਠ ਹੀ ਨਹੀਂ ਕਰਦਾ, ਨਾ ਕੋਈ ਇਬਾਦਤ ਵੱਲ ਧਿਆਨ। ਜੇ ਕੋਈ ਘਰ 'ਚ ਵੀ ਮੰਦਰ ਹੈ ਨਾ, ਤੇ ਉਹਦੇ ਵਿੱਚ ਵੀ ਇਹਨੇ ਬੈਠਣਾ ਨਹੀਂ, ਨਾ ਕੋਈ ਸਲਾਮ ਕਰਨਾ, ਹਨਾ, ਲਾਗੋਂ ਦੀ ਲੰਘ ਜਾਣਾ, ਆਪਣੀ ਮਰਜ਼ੀ ਦੇ ਵਿੱਚ ਇੱਕ ਕੋਨਾ ਵੇਖ ਕੇ ਬੈਠੇ ਰਹਿਣਾ।
ਨਾ ਨਾ ਨਾ। ਇੰਟਰਸਟ ਨਹੀਂ ਲਏਗਾ।
ਇੰਟਰਸਟ ਨਹੀਂ ਲੈਣਾ।
ਉਹਨੇ ਬਿਲਕੁਲ ਜਿੱਦਾਂ ਦੁਨੀਆ ਦੇ ਨਾਲੋਂ ਨਾ ਕੀ ਕਹਿੰਦੇ ਵੀ ਕੱਟ ਆਫ ਰਹਿਣਾ।
ਨਾ ਹਾਂ।
ਤੇ ਉਹ ਹਰ ਸਮੇਂ ਐ ਲੱਗਦਾ ਵੀ ਜਿੱਦਾਂ ਕੋਈ ਮੈਨੂੰ ਵੇਖ ਰਿਹਾ, ਜਿੱਦਾਂ ਕੋਈ ਮੈਨੂੰ ਘੂਰ ਰਿਹਾ। ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਦੱਸਦਾ ਪਿਆ ਨਾ, ਇਹ ਬਾਕੀ ਐਂਟੀਟੀਜ਼ ਜਿਹਦੇ ਆਪਾਂ ਡਿਸਕਸ ਕੀਤਾ ਪਿੱਛੇ, ਜਿੰਨੇ ਵੀ ਸਾਡੇ ਐਪੀਸੋਡ ਆ, ਜਿਹਨੇ ਵੀ ਪੋਡਕਾਸਟ ਆਪਾਂ
ਇੱਕ ਹੋਰ ਗੱਲ ਡਾਕਟਰ ਸਾਹਿਬ, ਮਾਂਸ ਖਾਣਾ ਬੜਾ ਪਸੰਦ ਕਰਦੇ, ਜੇਕਰ ਕੱਚਾ ਖਾਣ ਡਿਆ।
ਨਹੀਂ, ਉਹ ਐਂਟੀਟੀਜ਼ ਤੇ ਡਿਪੈਂਡ ਹੈ।
ਓਕੇ।
ਹਾਂ, ਵੀ ਐਂਟੀਟੀ ਇਹ ਵੀ ਕੇਸ ਆਉਂਦਾ ਵਾ ਵੀ ਕਈ ਵਾਰੀ ਕੁਛ ਜਿੱਦਾਂ ਜਿੰਨ ਲੱਗ ਗਿਆ। ਹੁਣ ਜਨੂਰੀ ਦੇ ਕੇਸ ਜਾਂ ਜਿੰਨ ਦੇ ਕੇਸ ਦੇ ਵਿੱਚ ਉਹ ਕੱਚਾ ਮਾਂਸ ਖਾਣਾ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦਾ, ਕਿਉਂਕਿ ਜਿੰਨ ਨੂੰ ਕੱਚਾ ਮਾਂਸ ਬੜਾ ਪਸੰਦ ਹੈ। ਫਿਰ ਇਸ ਤੋਂ ਇਲਾਵਾ ਕੰਧਾਂ ਤੇ ਪਰਛਾਵੇਂ ਦਿਸਣਾ, ਆਪਣਾ ਪੇਟ ਦੇ ਵਿੱਚ ਕੰਟੀਨਿਊਟੀ ਦਰਦ ਰਹਿਣਾ, ਫਿਰ ਸੂਈਆਂ ਚੁੱਭਣੀਆਂ ਸਾਰੇ ਸਰੀਰ ਦੇ ਵਿੱਚ।
ਸੂਈਆਂ ਚੁੱਭਣੀਆਂ।
ਹੁਣ ਸੂਈਆਂ ਜਿਹੜੀਆਂ ਚੁੱਭਦੀਆਂ ਵਾ, ਉਹਦੇ ਵਿੱਚ ਪੁਤਲਾ ਬਣਦਾ।
ਪੁਤਲਾ ਬਣਦਾ।
ਹੁਣ ਗਾਂਹ ਦੀ ਗਾਂਹ ਨਿਕਲ ਜਾਵਾਂਗੇ ਨਾ, ਅੱਗੇ ਦੀ ਅੱਗੇ ਦੀ ਅੱਗੇ, ਪੁਤਲਾ ਜਦੋਂ ਬਣ ਗਿਆ ਤੇ ਹੁਣ ਪੁਤਲੇ ਨੂੰ ਕੀ ਕੀਤਾ ਗਿਆ ਵੀ ਪੁਤਲੇ ਦੇ ਵਿੱਚ ਜਿੱਦਾਂ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ। ਪ੍ਰਾਣ ਪ੍ਰਤਿਸ਼ਠਾ ਕਾਹਦੀ ਕੀਤੀ ਗਈ? ਤੁਹਾਡੀ।
ਤੁਹਾਡੀ।
ਤੁਹਾਡਾ ਕੋਈ ਵਾਲ ਸਿਰ ਦਾ, ਕੋਈ ਨਹੁੰ, ਕੋਈ ਤੁਹਾਡਾ ਅੰਡਰਗਾਰਮੈਂਟਸ, ਕੁਝ ਚੀਜ਼ ਉਹਨੇ ਲਈ, ਉਹਦੇ ਨਾਲ ਪ੍ਰਾਣ ਪ੍ਰਤਿਸ਼ਠਾ ਕਰਵਾਤੀ ਪੁਤਲੇ ਦੇ। ਜਿੱਦਾਂ ਹੁਣ ਕੁੜੀਆਂ ਵਾ, ਜਿੱਦਾਂ ਆਪਾਂ ਪਹਿਲੇ ਆਪਣੇ ਐਪੀਸੋਡ ਦੇ ਵਿੱਚ ਇੱਕ ਗੱਲ ਦੱਸੀ ਵੀ ਜਦੋਂ ਆਪਣੇ ਮੈਂਸਿਸ ਦੇ ਪੈਡ ਆ, ਉਹਨਾਂ ਨੂੰ ਵਾਸ਼ ਕਰਕੇ ਡਿਸਪੋਜ਼ ਆਫ ਕਰੋ। ਹੁਣ ਉਹ ਰੱਬ ਨਾ ਕਰੇ ਕਿਸੇ ਦੇ ਹੱਥ ਆ ਜਾਣ।
ਹੱਥ ਆ।
ਠੀਕ ਆ, ਹੁਣ ਪੁਤਲੇ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਜਿਹੜੀ ਪੁਤਲੇ ਦੇ ਕਿਰਿਆ ਚੱਲੂਗੀ ਉਹ ਉਸ ਆਦਮੀ ਜਾਂ ਔਰਤ ਦੇ ਸਰੀਰ ਤੇ ਚੱਲੂਗੀ।
ਇਹ ਸਾਰੀਆਂ ਜਿਹੜੀਆਂ ਮੈਂ ਗੱਲਾਂ ਦੱਸਦਾ ਪਿਆ, ਪੂਰੀਆਂ ਪਤੇ ਦੀਆਂ,
ਲਿਖ ਲਓ।
ਇਹਨਾਂ ਨੂੰ ਲਿਖ ਲਓ।
ਆਪਣੇ ਯਾਦ ਜੇ
ਇਹਨਾਂ ਨੂੰ ਯਾਦ ਕਰ ਲਓ। ਫਿਰ ਕੰਧਾਂ ਤੋਂ ਪਰਛਾਵੇਂ ਦਿਸਣਾ।
ਕਿਸੇ ਵੇਲੇ ਇੰਜ ਵੀ ਲੱਗਦਾ ਕਿ ਸਾਨੂੰ ਕੋਈ ਦੇਖ ਰਿਹਾ, ਸੇਮ ਹੀ। ਸਾਡੇ ਵਰਗਾ ਹੀ ਕੋਈ।
ਸਾਡੇ ਪਿੱਛੇ ਕੋਈ ਖੜਾ।
ਸਾਡੇ ਪਿੱਛੇ।
ਇਹ ਆਮ ਆ। ਇਸ ਵਾਸਤੇ ਆਪਣੇ ਵਾਲ, ਆਪਣੀ ਜਿਹੜੀ ਕੰਘੀ ਚੋਂ ਵਾਲ ਨਿਕਲਦੇ ਆ, ਉਹਨਾਂ ਨੂੰ ਡਿਸਪੋਜ਼ ਆਫ ਕਰਨ ਲੱਗਿਆ ਧਿਆਨ ਰੱਖੋ। ਮੈਂਸਿਸ ਦੇ ਪੈਡਾਂ ਦਾ ਧਿਆਨ ਰੱਖੋ, ਨਹੁੰ ਨੇਲ ਕੱਟ ਦੇ ਧਿਆਨ ਰੱਖੋ, ਆਪਣੇ ਕੱਪੜੇ ਨਾ ਕਿਸੇ ਨੂੰ ਦਿਓ। ਆਮ
ਸ਼ੌਂਕ ਸ਼ੌਂਕ ਨਾਲ ਯਾਰ ਦੇਈਂ ਯਾਰ, ਕੱਪੜਾ ਦੇਈਂ ਯਾਰ।
ਉਹ ਕੰਮ ਨਹੀਂ ਕਰਨਾ, ਬੰਦ ਕਰ ਦਿਓ।
ਬੰਦ ਕਰ ਦਿਓ।
ਕੱਪੜਾ ਦੇਣਾ ਬੰਦ ਕਰ ਦਿਓ। ਕੱਪੜਾ ਦੇਣਾ ਲੈਣਾ ਬੰਦ ਕਰ ਦਿਓ। ਮੈਂ ਤਾਂ ਇੱਥੋਂ ਤੱਕ ਕਹਿੰਦਾ ਵਾਂ ਵੀ ਜੇ ਕੱਪੜਾ ਤੁਹਾਡਾ ਦਾਨ ਕਰਨ ਨੂੰ ਵੀ ਜੀ ਕਰਦਾ ਤੇ ਬੇਵਾਕਫ ਨੂੰ ਕਰੋ। ਹੁਣ ਕੱਪੜਾ ਦੇਣ ਤੋਂ ਪਹਿਲਾਂ ਕੱਪੜੇ ਨੂੰ ਲੂਣ ਵਾਲੇ ਪਾਣੀ ਦੇ ਵਿੱਚ ਡੋਬੋ।
ਠੀਕ ਹੈ ਜੀ।
ਲੂਣ ਵਾਲੇ ਪਾਣੀ 'ਚ ਡੋਬ ਕੇ ਬਾਅਦ 'ਚ ਉਹਨੂੰ ਵਾਸ਼ ਕਰਕੇ, ਪ੍ਰੈਸ ਕਰਕੇ ਫਿਰ ਉਹਨੂੰ ਦਾਨ ਕਰ ਦਿਓ।
ਠੀਕ ਹੈ।
ਮੈਂ ਤਾਂ ਇੱਥੋਂ ਤੱਕ ਵੀ ਕਹਿੰਦਾ ਵੀ ਜੇ ਤੁਸੀਂ ਕੱਪੜਿਆਂ ਦੇ ਵੱਟੇ ਭਾਂਡੇ ਲੈ ਲੈਂਦੇ ਹੋ, ਆਮ ਲੋਕੀ ਲੈ ਲੈਂਦੇ ਕੱਪੜਿਆਂ ਵੱਟੇ ਭਾਂਡੇ। ਹੁਣ ਕੱਪੜਿਆਂ ਵੱਟੇ ਭਾਂਡੇ ਲੈਣ ਤੋਂ ਪਹਿਲਾਂ ਵੀ ਜੇ ਆਪਾਂ ਉਹਨੂੰ ਆਪਾਂ ਪਾਣੀ 'ਚ ਪਹਿਲਾਂ ਲੂਣ ਵਾਲੇ ਪਾਣੀ 'ਚ ਡੋਬ ਲਈਏ, ਲੂਣ ਵਾਲੇ ਪਾਣੀ 'ਚ ਡੋਬ ਕੇ ਉਸ ਤੋਂ ਬਾਅਦ ਉਹਨੂੰ ਧੋ ਕੇ ਪ੍ਰੈਸ ਕਰਾ ਕੇ ਫਿਰ ਉਹਨੂੰ ਦੇ ਦਿਓ।
ਇਹ ਬੜੀਆਂ ਗੱਲਾਂ ਨੋਟ ਕਰਨ ਵਾਲੀਆਂ ਦੋਸਤੋ, ਧਿਆਨ ਨਾਲ ਸੁਣਿਆ ਕਰੋ ਇਹੋ ਜਿਹੀਆਂ ਗੱਲਾਂ। ਤੁਹਾਡੀ ਇੱਕ ਗੱਲ ਵੀ ਤੁਹਾਡੀ ਜ਼ਿੰਦਗੀ ਸਵਾਰ ਸਕਦੀ ਹੈ ਤੇ ਤੁਹਾਡੀ ਇੱਕ ਗਲਤੀ ਤੁਹਾਡੀ ਜ਼ਿੰਦਗੀ ਵਿਗਾੜ ਸਕਦੀ ਹੈ, ਸਾਰੀ ਜ਼ਿੰਦਗੀ ਰੋਣਾ ਪੈ ਸਕਦਾ। ਇਸ ਲਈ ਇਹੋ ਜਿਹੀਆਂ ਜੇ ਕੋਈ ਗੱਲਾਂ ਚੰਗੀਆਂ ਦੱਸਦਾ ਤਾਂ ਉਹ 'ਤੇ ਅਮਲ ਕਰਿਆ ਕਰੋ।
ਕਿਸੇ ਵੀ ਵੇਲੇ ਤੁਹਾਨੂੰ ਇਹ ਜਿਹੜੀਆਂ ਗੱਲਾਂ ਵਾ ਜ਼ਿੰਦਗੀ 'ਚ ਕਿਸੇ ਵੀ ਮੋੜ ਤੇ ਕੰਮ ਆ ਸਕਦੀਆਂ, ਕਿਉਂਕਿ ਬਚਣਾ ਬਹੁਤ ਜ਼ਰੂਰੀ ਆ। ਜਦੋਂ ਰੱਬ ਨਾ ਕਰੇ ਜੇ ਕਿਤੇ ਵਾਹ ਪੈ ਜਾਵੇ ਜਿਨ੍ਹਾਂ ਦਾ, ਉਹਨਾਂ ਨੂੰ ਫਿਰ ਪੁੱਛ ਕੇ ਵੇਖ ਲਓ ਵੀ ਉਹਨਾਂ ਦੀ ਹਾਲਤ ਕੀ ਹੁੰਦੀ। ਕਈ ਤੇ ਇਦਾਂ ਦੇ ਕੇਸ ਆ ਵੀ ਮੌਤ ਮੰਗਦੇ ਆ ਵੀ ਇਹੋ ਜਿਹੀ ਜ਼ਿੰਦਗੀ ਨਾਲੋਂ ਰੱਬਾ ਮੌਤ ਦੇ ਦੇ ਉਹ ਚੰਗੀ। ਸੋ ਜੋ ਸੁਣਦੇ ਪਏ ਹੋ, ਅਸੀਂ ਵੀ ਪੂਰਾ ਜ਼ੋਰ ਲਾਈਦਾ, ਪੂਰੀ ਰਿਸਰਚ ਕਰਕੇ, ਪੂਰਾ ਬੜੀ ਮਿਹਨਤ ਲੱਗਦੀ ਆ। ਇਹਨਾਂ ਚੀਜ਼ਾਂ ਨੂੰ ਇਕੱਠਾ ਕਰਨਾ ਸੌਖਾ ਨਹੀਂ। ਫਿਰ ਜਦੋਂ ਆ ਪਲੇਟਫਾਰਮ ਤੁਹਾਡੇ ਤੱਕ ਪਹੁੰਚਦਾ ਵਾ, ਬਹੁਤ ਮਿਹਨਤ, ਸਮਾਂ, ਐਨਰਜੀ, ਪੈਸਾ, ਬਹੁਤ ਕੁਝ ਲੱਗਦਾ ਵਾ, ਫਿਰ ਤੁਹਾਡੇ ਤੱਕ ਜਾ ਕੇ ਇਹ ਚੀਜ਼ਾਂ ਪਹੁੰਚਦੀਆਂ ਵਾ। ਤੇ ਇਹ ਜਿਹੜੀਆਂ ਚੀਜ਼ਾਂ ਵਾ, ਇਹ ਤੁਹਾਡੀ ਨੌਲੇਜ ਵਾਸਤੇ ਹੀ ਆ, ਕਿਉਂਕਿ ਜੇ ਇੱਕ ਦੀ ਵੀ ਕਿਸੇ ਦੀ ਜ਼ਿੰਦਗੀ ਬਚ ਗਈ ਤੇ ਮੈਂ ਕਹੂੰਗਾ ਵੀ ਸਾਡਾ ਉਦਮ ਜਿਹੜਾ ਬਾਬਾ ਫਰੀਦ ਸਾਹਿਬ ਦੀ ਕਿਰਪਾ ਨਾਲ ਹੋਇਆ, ਸਫਲਾ ਹੋ ਗਿਆ।
ਨੌਲੇਜ ਵਾਸਤੇ। ਸਫਲਾ ਹੋ ਗਿਆ, ਬੇਸ਼ੱਕ, ਬੇਸ਼ੱਕ, ਬੇਸ਼ੱਕ।
ਇੱਕ ਵੀ ਬਚ ਗਿਆ। ਸੋ ਪਲੀਜ਼ ਬਚੋ, ਇਹਨਾਂ ਗੱਲਾਂ ਤੋਂ ਬਚੋ ਤੇ ਜਿੰਨਾ ਵੀ ਹੋ ਸਕਦਾ ਆ ਰੱਬ ਦੀ ਇਬਾਦਤ ਦੇ ਵਿੱਚ ਤੁਰੋ, ਕਿਉਂਕਿ ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ।
ਬੇਸ਼ੱਕ। ਬਣਦੀ ਜ਼ਰੂਰ।
ਇਬਾਦਤ ਕਰੋ।
ਡਾਕਟਰ ਸਾਹਿਬ, ਇਹਨਾਂ ਦਾ ਜੇ ਕਹੀਏ ਕਿ ਜਿਹੜੇ ਪੁਰਸ਼ਾਂ ਦਾ ਜੋ ਤੁਸੀਂ ਦੱਸਿਆ ਕਿ ਪ੍ਰਾਈਵੇਟ ਪਾਰਟ ਦੇ ਉੱਤੇ ਕਿਰਿਆ ਹੁੰਦੀ, ਇਹਦਾ ਇਲਾਜ ਕਿੱਦਾਂ ਹੁੰਦਾ? ਤੁਸੀਂ ਕਿੱਦਾਂ ਕਰਦੇ ਹੋ ਇਲਾਜ?
ਦੇਖੋ, ਇਲਾਜ ਬੇਸਿਕਲੀ ਜਿਹੜਾ ਇਹਨਾਂ ਦਾ ਇਲਾਜ ਹੈ ਨਾ, ਉਹ ਅਸੀਂ ਹੁਣ ਸਾਹਮਣੇ ਔਨ ਕੈਮਰਾ ਨਹੀਂ ਦੱਸ ਸਕਦੇ, ਕਿਉਂਕਿ ਮੇਰਾ ਕੁਛ ਆਪਣਾ ਡਿਫਰੈਂਟ ਤਰੀਕਾ ਹੈ। ਮੈਨੂੰ ਕੁਛ ਕੁਦਰਤ ਵੱਲੋਂ ਗੋਡ ਗਿਫਟ ਹੈ, ਜਿਹੜਾ ਪਰਮਾਤਮਾ ਨੇ ਦਿੱਤਾ। ਮੈਂ ਉਸ ਤਰੀਕੇ ਦੇ ਨਾਲ ਇਲਾਜ ਕਰਦਾ।
ਇਹ ਤੋਂ ਬਚਿਆ ਜਾ ਸਕਦਾ? ਖੁਦ ਆਪ ਬਚ ਸਕਦੇ?
ਦੇਖੋ, ਪੁੱਠੀਆਂ ਸਿੱਧੀਆਂ ਸਿੱਧੀਆਂ ਨਾ ਕਰੋ।
ਠੀਕ ਹੈ ਜੀ।
ਹੈ ਨਾ, ਬੇਲੋੜੇ ਆਪਣਾ ਕਰਕੇ ਕਾਹਲੀ ਵਿੱਚ ਪੈ ਕੇ ਵੀ ਮੈਂ ਦਿਨੋਂ ਦਿਨ ਮੈਂ ਆਹ ਸਿੱਖ ਲਾਂ, ਮੈਂ ਉਹ ਸਿੱਖ ਲਾਂ, ਮੈਂ ਕੋਈ ਪਿਸ਼ਾਚਣੀ ਸਿੱਧ ਕਰ ਲਾਂ, ਮੈਂ ਕੋਈ ਕਰਨ ਪਿਸ਼ਾਚਣੀ ਸਿੱਧ ਕਰ ਲਾਂ, ਮੈਂ ਫਲਾਨ ਕਰ ਲਾਂ, ਮੈਂ ਢਮਕਾਨ ਕਰ ਲਾਂ, ਤੇ ਉਹਨਾਂ ਚੀਜ਼ਾਂ ਤੋਂ ਬਚੋ।
ਬਚੋ, ਪਰਹੇਜ਼ ਕਰੋ।
ਸਹਿਜੇ ਸਹਿਜ ਬਾਬਾ ਦੀਪ ਸਿੰਘ ਜੀ ਦੀ ਐਨਰਜੀ ਨੂੰ ਫੋਲੋ ਕਰਦੇ ਹੋ, ਬਹੁਤ ਵਧੀਆ, ਉਸ ਗੁਰੂ ਘਰ ਜਾਓ। ਗੁਰੂ ਨਾਨਕ ਸਾਹਿਬ ਦੀ ਐਨਰਜੀ ਨੂੰ, 10 ਗੁਰੂਆਂ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਐਨਰਜੀ ਨੂੰ ਫੋਲੋ ਕਰਦੇ ਹੋ, ਮਿਲੂਗਾ ਜ਼ਰੂਰ ਯਾਰ।
ਸਬਰ ਰੱਖਣਾ ਪੈਣਾ।
ਹਾਂ, ਦੇਂਦਾ ਦੇਹ ਲੈਂਦੇ ਥੱਕ ਪਾਏ, ਜੁਗਾਂ ਜੁਗੰਤਰ ਖਾਈ ਖਾਏ।
ਖਾਏ।
ਜੇ ਕੋਈ ਹਨੂਮਾਨ ਜੀ ਦੀ ਐਨਰਜੀ ਨੂੰ ਫੋਲੋ ਕਰ ਰਿਹਾ, ਮਾਂ ਵੈਸ਼ਨੋ ਦੀ ਐਨਰਜੀ ਨੂੰ ਫੋਲੋ ਕਰ ਰਿਹਾ, ਮਾਂ ਕਾਲਕਾ ਦੀ ਐਨਰਜੀ ਨੂੰ ਫੋਲੋ ਕਰ ਰਿਹਾ, ਤਾਂ ਬਹੁਤ ਵਧੀਆ ਵਾ ਯਾਰ, ਤੁਰੋ ਤਾਂ ਸਹੀ।
ਗੱਲ ਉਹੀ ਹੈ ਨਾ ਡਾਕਟਰ ਸਾਹਿਬ, ਸਾਰੇ ਕਾਹਲੀ ਨੂੰ ਪਏ ਆ, ਲੇਟ ਹੋ ਜਾਂਦੇ।
ਕਾਹਲੀ ਤੇ ਕਾਹਲੀ ਅੱਗੇ ਫਿਰ ਆਪਾਂ ਕੀ ਕਰਦੇ ਹਾਂ? ਕਾਹਲੀ ਅੱਗੇ ਫਿਰ ਆਪਾਂ ਤਾਂਤਰਿਕਾਂ ਕੋਲ ਭੱਜਦੇ ਹਾਂ। ਉਹ ਸਾਨੂੰ ਫਿਰ ਕੀ ਦੇਣਗੇ? ਕੁਛ ਨਾ ਕੁਛ ਤੁਹਾਨੂੰ ਪੁੱਠੀ ਸਿੱਧੀ ਚੀਜ਼ ਤਾਂ ਦੇਣਗੇ ਨਾ ਵੀ ਤੂੰ ਛੇਤੀ ਚਾਹੁੰਦਾ।
ਛੇਤੀ ਚਾਹੁੰਦਾ।
ਹੁਣ ਛੇਤੀ ਦੇ ਚੱਕਰ ਦੇ ਵਿੱਚ ਇੱਕ ਅੱਧੇ ਨੂੰ ਸ਼ਾਇਦ ਸਿੱਧੀ ਪੈ ਵੀ ਜਾਵੇ, ਤੇ ਬਾਕੀਆਂ ਨੂੰ ਜੇ 98 ਨੂੰ ਪੁੱਠੀਆਂ ਪੈ ਗਈਆਂ ਤੇ ਫਿਰ ਉਹ ਕੀ ਕਰਨਗੇ ਫਿਰ?
ਕਿਉਂਕਿ ਬੜਾ ਮਿਹਨਤ ਦਾ, ਬਰੀਕੀ ਦਾ ਕੰਮ ਹੈ।
ਨਾ ਜੀਂਦਿਆਂ ਚ ਨਾ ਮੋਇਆਂ ਚ।
ਮੋਇਆਂ ਚ। ਬੇਸ਼ੱਕ, ਬੇਸ਼ੱਕ।
ਇਸ ਕਰਕੇ ਇਹਨਾਂ ਚੀਜ਼ਾਂ ਤੋਂ, ਇਹਨਾਂ ਸਿੱਧੀਆਂ ਤੋਂ ਬਚੋ ਤੇ ਇਤਬਾਰ ਨਾ ਕਿਸੇ ਤੇ ਕਰੋ।
ਕਰੋ।
ਸਭ ਤੋਂ ਵੱਡੀ ਗੱਲ ਕੀ ਆ ਵੀ ਅੱਜ ਦੇ ਸਮੇਂ ਵਿੱਚ ਸਾਨੂੰ ਇਤਬਾਰ ਮਾਰਤਾ।
ਇਤਬਾਰ ਮਾਰ।
ਠੀਕ ਆ, ਮੈਂ ਕਲੀਅਰ ਕੱਟ ਕਹਿਣਾ ਚਾਹੁੰਦਾ ਵਾਂ, ਜੋ ਜਿੰਨਾ ਕੁ ਮੇਰੀ ਜ਼ਿੰਦਗੀ ਆ, ਜਿੰਨਾ ਕੁ ਮੇਰਾ ਐਕਸਪੀਰੀਅੰਸ ਆ, ਕੋਈ ਦੋਸਤ ਨਹੀਂ, ਕੋਈ ਮਿੱਤਰ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਗੁਆਂਢੀ ਨਹੀਂ। ਅੱਜ ਦੇ ਸਮੇਂ ਵਿੱਚ ਕੋਈ ਤੁਹਾਡਾ ਨਹੀਂ। ਅੱਜ ਦੇ ਸਮੇਂ ਵਿੱਚ ਤੁਹਾਡਾ ਸਭ ਤੋਂ ਵੱਡਾ ਯਾਰ ਪਤਾ ਕੌਣ ਹੈ? ਸਭ ਤੋਂ ਵੱਡਾ ਤੁਹਾਡਾ ਬੈਸਟ ਫਰੈਂਡ ਕੌਣ ਹੈ? ਜਿਹਦੇ ਤੇ ਯਕੀਨ ਕਰ ਸਕਦੇ ਹੋ, ਉਹ ਤੁਸੀਂ ਖੁਦ।
ਖੁਦ।
ਸੋ ਆਪਣੇ ਯਾਰ ਖੁਦ ਬਣੋ, ਆਪਣੇ ਬੈਸਟ ਫਰੈਂਡ ਖੁਦ ਬਣੋ। ਬੇਲੋੜੀਆਂ ਯਾਰੀਆਂ, ਬੇਲੋੜੇ ਸਾਕ, ਬੇਲੋੜੀਆਂ ਸਕੀਰੀਆਂ, ਬੇਲੋੜੇ ਰਿਸ਼ਤੇਦਾਰ, ਬੇਲੋੜੇ ਗੁਆਂਢੀ ਛੱਡ ਦਿਓ।
ਛੱਡ।
ਜੇ ਜੀਣਾ ਚਾਹੁੰਦੇ ਆ, ਜੇ ਬਚਣਾ ਚਾਹੁੰਦੇ ਆ, ਇਤਬਾਰ ਕਿਸੇ ਤੇ ਨਾ ਕਰੋ।
ਬੇਸ਼ੱਕ, ਬੇਸ਼ੱਕ।
ਕਿਉਂਕਿ ਮੈਂ ਤੇ ਆਪਣੀ ਗੱਲ ਜਾਣਦਾ ਕਿ हमको तो जितने भी यार मिले, ਯਾਰ ਸਾਰੇ ਗੱਦਾਰ ਮਿਲੇ।
ਹਾਏ ਹਾਏ, ਵਾਹ, ਕਿਆ ਬਾਤ। ਸੱਚਾਈ ਆ।
ਮੇਰੀ ਜ਼ਿੰਦਗੀ ਦੀ ਕਿਤਾਬ ਖੋਲ੍ਹ ਕੇ ਵੇਖ ਲਓਗੇ ਤਾਂ ਤੁਸੀਂ, ਜੋ ਮੈਂ ਆਪਣਾ ਐਕਸਪੀਰੀਅੰਸ ਕਹਿਣਾ ਕਿ ਤੁਸੀਂ ਆਪਣਾ ਚੰਮ ਵੀ ਲਾਹ ਕੇ ਕਿਸੇ ਨੂੰ ਦੇ ਦਿਓਗੇ ਨਾ, ਤੇ ਤਾਂ ਵੀ ਉਹ ਤੁਹਾਡੇ ਸਿਰ 'ਚ ਜਾ ਕੇ ਜੁੱਤੀਆਂ ਮਾਰ ਕੇ ਜਾਊਗਾ।
ਤਾਂ ਵੀ ਕੁਛ ਨਹੀਂ ਹੋਣਾ। ਬੇਸ਼ੱਕ, ਬੇਸ਼ੱਕ।
ਜੋ ਮੈਂ ਹੰਢਾਇਆ।
ਇਹ ਤਾਂ ਹੀ।
ਸੋ ਇਸ ਦੁਨੀਆ ਵਾਸਤੇ ਜੋ ਮਰਜ਼ੀ ਕਰ ਲਓ, ਇਹ ਨਹੀਂ ਕਿਸੇ ਦੀ ਬਣੀ ਤੇ ਨਾ ਹੀ ਇਹਨੇ ਕਿਸੇ ਦੀ ਬਣਨਾ।
ਸੋ ਇਸ ਵਾਸਤੇ ਇਹਨਾਂ ਉੱਤੇ ਇਤਬਾਰ ਨਾ ਕਰਕੇ ਯਾਰ ਬਣਾਉਣਾ ਤੇ ਰੱਬ ਨੂੰ ਬਣਾਓ, ਉਸ ਖੁਦਾ ਨੂੰ ਬਣਾਓ, ਆਪਣੇ ਗੁਰੂ ਨੂੰ ਬਣਾਓ, ਜਿਹੜਾ ਦੇ ਕੇ ਪਛਤਾਉਂਦਾ ਨਹੀਂ।
ਰੱਬ ਨੂੰ ਬਣਾਓ, ਜਿਹੜਾ ਦੇ ਕੇ ਕਦੀ ਪਛਤਾਉਂਦਾ ਨਹੀਂ, ਬੇਸ਼ੱਕ।
ਤੇ ਜਿੰਨਾ ਵੀ ਆਪਾਂ ਠੀਕ ਆ, ਰਾਮ ਨਾਮ ਮੇਰਾ ਮਨ ਲਾਗਾ ਤੇ ਲੋਗਣ ਸੋ ਮੇਰਾ ਠਾਠਾ ਬਾਗਾ। ਮਨ ਯਾਰ ਨਾਲ, ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ। ਬਾਕੀ ਦੁਨੀਆ ਤੇ ਕੋਈ ਇਤਬਾਰ ਨਹੀਂ ਕਿਸੇ ਤੇ, ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹਨੇ ਕਿੱਥੇ ਪਿੰਡ 'ਚ ਖੰਜਰ ਮਾਰ ਜਾਣਾ।
ਬਸ ਏਦਾਂ ਹੀ ਹੈ, ਦੁਨੀਆਦਾਰੀ ਦੀ ਫਿਤਰਤ ਇਹੋ ਜਿਹੀ
ਹੈ ਨਾ। ਪਤਾ ਨਹੀਂ ਇਹ ਦੁਨੀਆ ਕਿਹੜਾ ਰੱਬ ਮਨਾਉਂਦੀ ਹੈ, ਜੀਂਦਿਆਂ ਕਦਰ ਨਹੀਂ ਕਰਦੀ, ਪਿੱਛੋਂ ਮੇਲੇ ਲਾਉਂਦੀ ਹੈ।
ਹਾਏ ਹਾਏ।
ਹੱਦੋਂ ਵੱਧ ਕੇ ਬੇਕਦਰਾਂ ਦੀ ਕਦਰ ਜੋ ਕਰਦਾ ਹੈ, ਮਹਿੰਗੀ ਕੀਮਤ ਵਫਾਦਾਰੀ ਦੀ ਉਹੀ ਉਹੀ ਭਰਦਾ ਹੈ।
ਉਹ ਭਰਦਾ ਹੈ, ਵਾਹ ਵਾਹ।
ਜਿਹੜਾ ਚੁੱਕੇ ਉੱਪਰ ਉਹਨੂੰ ਹੇਠਾਂ ਲਾਹੁੰਦੀ ਏ। ਪਤਾ ਨਹੀਂ ਇਹ ਦੁਨੀਆ ਕਿਹੜਾ ਰੱਬ ਮਨਾਉਂਦੀ ਏ, ਜੀਂਦਿਆਂ ਕਦਰ ਨਹੀਂ ਕਰਦੀ, ਪਿੱਛੋਂ ਮੇਲੇ ਲਾਉਂਦੀ ਏ।
ਮੇਲੇ ਲਾਉਂਦੀ।
ਵੀ ਜੀਂਦਿਆਂ ਦੀ ਕਦਰ ਨਹੀਂ ਕਰਦੀ ਦੁਨੀਆ, ਮਰਨ ਤੋਂ ਬਾਅਦ ਹੀ ਮੇਲੇ ਲੱਗਦੇ ਆ।
ਮੇਲੇ ਲਾਉਂਦੀ ਹੈ।
ਸੋ ਇਸ ਵਾਸਤੇ ਆਪਾਂ ਜੇ ਚਾਹੁੰਦੇ ਆ ਬਚਣਾ ਤੇ ਸਭ ਤੋਂ ਪਹਿਲੀ ਗੱਲ ਕਿ ਕਿਸੇ ਤੇ ਇਤਬਾਰ ਨਾ ਕਰੋ, ਸਭ ਤੋਂ ਜ਼ਰੂਰੀ, ਤੇ ਇਬਾਦਤ ਕਰੋ।
ਬਚਣਾ ਚਾਹੀਦਾ। ਇਤਬਾਰ ਨਾ।
ਇਸ ਤੋਂ ਇਲਾਵਾ ਜਿਹੜੀ ਤੁਹਾਡੀ ਆਪਣਾ ਇਸ਼ਟ ਆ, ਉਹਦੇ ਉੱਤੇ ਪੂਰਾ ਯਕੀਨ ਰੱਖੋ। ਆਪਣੇ ਵਿਸ਼ਵਾਸ ਤੇ ਜਿਹਨੂੰ ਵੀ ਮੰਨਦੇ ਹੋ, ਉਹਦੇ ਉੱਤੇ ਪੂਰਾ ਯਕੀਨ ਰੱਖ ਕੇ ਤੁਰੋ। ਜੇ ਉਹਦੇ ਉੱਤੇ ਪੂਰਾ ਯਕੀਨ ਰੱਖ ਕੇ ਤੁਰੋਗੇ, ਕਦੀ ਜ਼ਿੰਦਗੀ 'ਚ ਧੋਖਾ ਨਹੀਂ ਖਾਓਗੇ, ਕਦੀ ਪੈਰ ਨਹੀਂ ਡੋਲੂਗਾ, ਕਦੀ ਡਗਮਗਾਓਗੇ ਨਹੀਂ। ਜੇ ਔਖਾ ਸਮਾਂ ਆ ਗਿਆ, ਟੱਪ ਜੂਗਾ, ਜੇ ਆਪਣੇ ਇਸ਼ਟ ਦੇ ਉੱਤੇ ਯਕੀਨ ਹੈ। ਫਿਰ ਇਸ ਤੋਂ ਇਲਾਵਾ ਜਿਹੜਾ ਮੇਨ ਕੰਮ ਆ ਵੀ ਹਨੂਮਾਨ ਜੀ ਦੀ ਐਨਰਜੀ, ਆਪਣਾ ਕਾਲਕਾ ਮਾਤਾ ਦੀ ਐਨਰਜੀ, ਮਾਂ ਬਗਲਾ ਮੁਖੀ, ਬਾਬਾ ਦੀਪ ਸਿੰਘ ਜੀ ਦੀ ਐਨਰਜੀ। ਸੋ ਇਸ ਵੇਲੇ ਜਿਹੜੀਆਂ ਇਹ ਐਨਰਜੀਜ਼ ਆ ਪ੍ਰਤੱਖ ਆ,
ਜਾਗਰੂਕ ਜੀ ਜੀ, ਬਿਲਕੁਲ।
ਹਾਂ,
ਬਹੁਤ ਕੰਮ ਕਰਦੀਆਂ।
ਪੂਰੀਆਂ ਇਸ ਵੇਲੇ ਲੋਕਾਂ ਨੂੰ ਦੱਸ ਰਹੀਆਂ ਵੀ ਜੇ ਸ਼ੈਤਾਨ ਦਾ ਬੋਲਬਾਲਾ, ਇਬਲੀਸ ਦਾ ਬੋਲਬਾਲਾ ਹੋ ਗਿਆ, ਰਾਜ ਹੋ ਗਿਆ, ਤੇ ਇਹ ਐਨਰਜੀਜ਼ ਪੈਰਲਲ ਦੁਨੀਆ ਨੂੰ ਦੱਸ ਰਹੀਆਂ।
ਅਸੀਂ ਵੀ ਹੈਗੇ। ਡਾਕਟਰ ਸਾਹਿਬ, ਇੱਕ ਚੀਜ਼ ਦੇਖਿਆ ਨਾ ਕਿਸੇ ਵੇਲੇ ਵੀਡੀਓਜ਼ ਵਿੱਚ ਆ ਜਿਹੜਾ ਤੁਸੀਂ ਦੱਸਦੇ ਹੋ ਕਿ ਕਿਸੇ ਨਾਲ ਹਮ ਬਿਸਤਰੀ ਹੋਣੀ ਤੇ ਉਹ ਕਿੰਨਾ ਕਿੰਨਾ ਉੱਤੇ ਚੁੱਕ ਦਿੰਦੀਆਂ ਚੀਜ਼ਾਂ,
ਹੂੰ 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 ਹੂੰ
ਜਾਂ ਜਿਸ ਤਰ੍ਹਾਂ ਪੋਜੀਸ਼ਨ ਹੁੰਦੀਆਂ ਉਹ ਸੇਮ ਹੀ ਕਰਦੀਆਂ।
ਹੂੰ।
ਇਹ ਸੁਪਨੇ ਦੇ ਵਿੱਚ ਹੁੰਦਾ ਕਿ ਇਹ ਤਾਂ ਜ਼ਾਹਰ ਹਾਲਤ ਦੇ ਵਿੱਚ ਵੀ ਇਦਾਂ ਹੁੰਦਾ?
ਦੇਖੋ, ਐਂਟੀਟੀ ਤੇ ਡਿਪੈਂਡ ਆ। ਜੇ ਸੁਪਨੇ ਦੇ ਵਿੱਚ ਤੇ ਹੁੰਦਾ ਹੀ ਹੁੰਦਾ ਹੈ ਨਾ।
ਓਕੇ।
ਹੁਣ ਜਿੱਦਾਂ ਪਿੱਛੇ ਜਿਹੇ ਇੱਕ ਮੂਵੀ ਆਈ ਸੀ ਹਵਾ, ਜਿਹਦੇ ਚ ਤੱਬੂ ਐਕਟਰਸ ਸੀ। ਹੁਣ ਕਹਿਣ ਨੂੰ ਫਿਲਮ ਆ, ਪਰ ਜਿਹੜੇ ਉਸ ਲਾਈਨ ਦੇ ਬੰਦੇ ਉਹਨਾਂ ਨੂੰ ਪਤਾ ਕਿ ਇਹ ਸੱਚ ਆ।
ਸੱਚ।
ਉਹ ਰੀਅਲ ਇਨਸੀਡੈਂਟ ਤੋਂ ਸ਼ਾਇਦ ਇੰਸਪਾਇਰ ਸੀ। ਇੱਕ ਮੂਵੀ ਆਈ ਸੀ ਦਾ ਹੌਂਟਡ।
ਓਕੇ।
ਹੁਣ ਜਿਹੜਾ ਇਹ ਕਹਿੰਦਾ ਨਹੀਂ ਗੱਲਾਂ ਹੁੰਦੀਆਂ, ਉਹ ਮੰਨਦਾ ਮੈਂ ਗੱਲ ਕਿ ਮੂਵੀ ਦੇ ਵਿੱਚ ਮਸਾਲਾ ਲੱਗਦਾ, ਪਰ ਮੈਂ ਇਹ ਕਹਿ ਸਕਦਾ ਕਿ ਮੈਂ ਜਦੋਂ ਮੂਵੀਜ਼ ਵੇਖੀਆਂ ਤਾਂ 60% ਉਹ ਸੱਚਾਈ ਹੈ।
ਥੋੜਾ ਬਹੁਤ ਚਲੋ ਲਾਉਣਾ ਹੁੰਦਾ।
40% ਹੋ ਸਕਦਾ ਉਹਨਾਂ ਨੇ ਮਸਾਲਾ ਲਾਇਆ ਹੋਵੇ, ਬਟ ਉਹ ਜਿਹੜੀਆਂ ਮੂਵੀਜ਼ ਆ, ਕੋਈ ਵੀ ਬੰਦਾ ਵੇਖ ਲਵੇ, ਉਹਨੂੰ ਪਤਾ ਲੱਗ ਜਾਊਗਾ ਕਿ ਵਾਕਈ ਜਿਹੜੀਆਂ ਗੱਲਾਂ ਕਰਦੇ ਪਏ ਇਸ ਪਲੇਟਫਾਰਮ ਦੇ ਉੱਤੇ, ਕਿਤੇ ਨਾ ਕਿਤੇ ਐਗਜ਼ਿਸਟ ਕਰਦੀਆਂ।
ਹੂੰ ਹੂੰ
ਹੋਰ ਵੀ ਮੂਵੀਜ਼ ਹੋਣਗੀਆਂ, ਪਰ ਆਪਾਂ ਨੂੰ ਜਿਹੜਾ ਮੇਨ ਪਤਾ ਆ ਵੀ ਇੱਕ ਹਿੰਦੀ ਚ ਆਈ ਸੀ ਤੇ ਇੱਕ ਹੌਂਟਡ ਸੀ, ਜਿਹੜੀ ਬਾਅਦ 'ਚ ਮੇਰੇ ਖਿਆਲ ਦੂਜੀਆਂ ਲੈਂਗੁਏਜਸ ਦੇ ਵਿੱਚ ਵੀ ਡੱਬ ਹੋਈ ਸੀ।
ਹੂੰ ਹੂੰ ਹੂੰ। ਓਕੇ।
ਐਂਡ ਬਹੁਤ ਹੀ ਵਧੀਆ ਮੂਵੀ ਸੀ, ਉਹਦੇ ਵਿੱਚ ਵੀ ਬਹੁਤ ਵੱਡਾ ਸੱਚ ਵਿਖਾਇਆ ਗਿਆ ਸੀ। ਪਰ ਆਪਾਂ ਉਹਨੂੰ ਸਿਰਫ ਇੱਕ ਜਿੱਦਾਂ ਸਵਾਦ ਦੇ ਤੌਰ ਤੇ, ਅੱਖਾਂ ਦਾ ਸਵਾਦ, ਟਾਈਮ ਪਾਸ ਦੇ ਤੌਰ ਤੇ ਮੂਵੀ ਵੇਖਦੇ ਹਾਂ, ਬਟ ਰੀਅਲ ਦੇ ਵਿੱਚ ਜੇ ਆਪਾਂ ਉਹਨਾਂ ਨੂੰ ਇਹਨਾਂ ਹੁਣ ਜਿਹੜੀਆਂ ਜੋ ਅਸੀਂ ਇਨਸੀਡੈਂਟ ਵੇਖਦੇ ਹਾਂ, ਫਿਰ ਸਾਨੂੰ ਯਾਦ ਆਟੋਮੈਟਿਕਲੀ ਉਹਨਾਂ ਦੀ ਯਾਦ ਆ ਜਾਂਦੀ ਵੀ ਵਾਕਈ ਯਾਰ ਉਹ ਮੂਵੀ ਦੇ ਵਿੱਚ ਉੱਦਾਂ ਵਿਖਾਇਆ ਗਿਆ ਸੀ।
ਹੂੰ ਹੂੰ। ਜ਼ਿਆਦਾ ਬੇਸ਼ੱਕ। ਹੂੰ।
ਇੱਦਾਂ ਹੈ।
ਮਤਲਬ ਇਹ ਸੱਚ ਹੈ ਸਾਰਾ ਕਿ ਚੀਜ਼ ਚੁੱਕ ਵੀ ਦਿੰਦੀ ਕਦਮਾਂ ਤੋਂ।
ਬਿਲਕੁਲ। ਸਭ ਕੁਝ ਹੋ ਸਕਦਾ, ਚੁੱਕ ਵੀ ਦਿੰਦੀ ਆ, ਆਪਣਾ ਜਿਹੜੇ ਸੈਕਸੁਅਲ ਅਸੌਲਟ ਵੀ ਹੁੰਦੇ ਆ, ਨੇਲ ਵੀ ਵੱਜਦੇ ਆ।
ਹੂੰ ਹੂੰ ਹੂੰ।
ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਅੱਜ ਦੇ ਸਮੇਂ ਦੀਆਂ ਪ੍ਰਤੱਖ ਸੱਚਾਈਆਂ, ਸਭ ਕੁਝ।
ਏਦਾਂ ਕੋਠੇ ਤੋਂ ਛਾਲਾਂ ਮਰਵਾ ਦਿੰਦੀ, ਐਕਸੀਡੈਂਟ ਵਗੈਰਾ ਕਰਾਉਣੇ।
ਹਾਂ, ਕਈ ਮੇਰੇ ਕੋਲ ਕੇਸ ਹੈਗੇ ਆ। ਇੱਕ ਕੇਸ ਹੁਣ ਮੇਰੇ ਕੋਲ ਆਇਆ ਵਾ, ਉਹਦੇ ਵਿੱਚ ਇਹ ਆ ਵੀ ਉਹ ਜਿੱਦਾਂ ਮੁੰਡਾ ਜਿਹੜਾ ਭੱਜ ਕੇ ਕੋਠੇ ਤੋਂ ਛਾਲ ਮਾਰਨ ਨੂੰ ਜਾਂਦਾ ਤੇ ਮੈਂ ਸੁਸਾਈਡ ਕਰ ਲੈਣਾ, ਐਂਡ ਮੁੰਡਾ ਡਾਕਟਰ ਹੈ, ਐਂਡ ਇਸ ਟਾਈਮ ਦੇ ਉੱਤੇ ਉਹਨੂੰ ਕਹਿ ਸਕਦੇ ਕਿ 70% ਮੈਂਟਲੀ ਅਪਸੈਟ ਹੈ।
ਹੂੰ ਹੂੰ। ਓਕੇ।
ਬਹੁਤ ਵਿਗੜਿਆ ਕੇਸ ਆ, ਐਂਡ ਕੁੱਲ ਦੁਨੀਆ ਦਾ ਉਹਦਾ ਦਰਦ ਸਾਰਾ ਗਾ ਲਿਆ।
ਹੂੰ। ਠੀਕ ਹੈ।
ਇਹ ਹੈਗਾ ਸੱਚ, ਸਾਡੇ ਕੋਲ ਕੇਸ ਨੇ, ਆਪਾਂ ਤਾਂ ਗੱਲ ਕਰਦੇ ਆ ਬਗੈਰ।
ਮਤਲਬ ਕਹਿਣ ਤੋਂ ਭਾਵ ਜਿੱਥੇ ਡਾਕਟਰੀ ਹੱਥ ਜੋੜ ਦਿੰਦੀ, ਉੱਥੇ ਫਿਰ ਰੂਹਾਨੀਅਤ ਦਾ ਕੰਮ ਸ਼ੁਰੂ ਹੁੰਦਾ।
ਰੂਹਾਨੀਅਤ ਵੀ ਕੀ ਕਰੂਗੀ? ਰੂਹਾਨੀਅਤ ਵੀ ਸਾਡਾ ਵੀ ਕੋਈ ਹੱਥ ਆ, ਸਾਡਾ ਵੀ ਕੋਈ ਲੈਵਲ ਆ, ਸਾਡੀ ਵੀ ਪਿੱਛੋਂ ਜ਼ਿੰਮੇਵਾਰੀ ਆ।
ਹੂੰ ਹੂੰ
ਹੁਣ ਸਾਡੇ ਵੀ ਘਰ ਪਰਿਵਾਰ ਆ ਮਗਰ, ਸਾਨੂੰ ਵੀ ਥੋੜਾ ਕੁਝ ਸੋਚ ਕੇ ਤੁਰਨਾ ਪੈਂਦਾ।
ਹੂੰ ਹੂੰ
ਜਾਂ ਤਾਂ ਫਿਰ ਹੋਵੇ ਆਪਣਾ ਵੀ ਘਰ ਗ੍ਰਸਤੀ ਤੋਂ ਅੱਛਾ ਸੰਨਿਆਸ ਲਿਆ ਹੋਵੇ ਤੇ ਫਿਰ ਤਾਂ ਜੋ ਮਰਜ਼ੀ ਹੋ ਜੇ।
ਹੂੰ।
ਹੁਣ ਸਾਨੂੰ ਤਾਂ ਜੋ ਮਰਜ਼ੀ ਹੋ ਜਾਏ ਪਰਵਾਹ ਕੋਈ ਨਹੀਂ, ਪਰ ਇਹ ਆ ਵੀ ਪਿੱਛੇ ਰੁੱਲ ਜਾਣਗੇ।
ਬੇਸ਼ੱਕ।
ਇਸ ਕਰਕੇ ਕਈ ਕੇਸਾਂ
ਕਿਸੇ ਵੇਲੇ ਹੁੰਦਾ ਕਿ ਡਾਕਟਰ ਸਾਹਿਬ, ਜਿੱਦਾਂ ਕੋਈ ਆਪਾਂ, ਮੈਂ ਪੰਜਾਬੀ 'ਚ ਹੀ ਗੱਲ ਕਰੂੰਗਾ ਸਿੱਧੇ ਲਫ਼ਜ਼ਾਂ 'ਚ, ਚੀਜ਼ ਆਪਾਂ ਕੱਢਤੀ ਕਿਸੇ ਵਿੱਚੋਂ, ਉਹ ਚੀਜ਼ ਉੱਥੇ ਰਹਿ ਗਈ, ਫਿਰ ਆਪਣੇ ਘਰ 'ਚ ਕਪੱਤ ਪੈ ਗਿਆ।
ਹੂੰ ਹੂੰ ਹੁੰਦਾ, ਮੇਰੇ ਨਾਲ ਹੋਇਆ।
ਅੱਛਾ ਜੀ।
ਹਾਂ, ਆ ਪਿੱਛੇ ਜਿਹੇ ਦੀ ਗੱਲ ਹੈ, ਮਹੀਨਾ ਕੁ ਪਹਿਲਾਂ ਹੀ ਆ, ਮੈਂ ਇਹੋ ਹੀ ਕੇਸ ਕਿਸੇ ਦਾ ਕਰਦਾ ਪਿਆ ਸੀ ਤੇ ਉਹਨੇ ਰੀਸੈਂਟਲੀ ਮਤਲਬ ਜਸਟ ਵਿਦਇਨ 5 ਮਿੰਟਸ ਮਤਲਬ ਪੂਰਾ ਮੇਰੇ ਘਰ 'ਚ ਕਲੇਸ਼ ਕਰਾ ਐਂਡ ਕਲੇਸ਼ ਵੀ ਐਕਸਟ੍ਰੀਮ ਲੈਵਲ ਦਾ ਕਰਵਾਇਆ,
ਹੂੰ ਹੂੰ ਹੂੰ। ਓਏ ਹੋਏ। ਅੱਛਾ ਜੀ। ਵਾਹ।
ਐਂਡ ਅਜੇ ਤੱਕ ਵੀ ਪੂਰਾ ਮਾਹੌਲ ਨਹੀਂ ਸੈੱਟ ਮਤਲਬ ਹੋ ਰਿਹਾ, ਬਟ ਬਹੁਤ ਬੁਰਾ ਹਾਲ ਕੀਤਾ।
ਹੂੰ। ਮਤਲਬ ਕਹਿਣ ਤੋਂ ਭਾਵ ਕਿਤੇ ਨਾ ਕਿਤੇ ਜਾ ਕੇ ਆਪਣੇ ਤੇ ਅਟੈਕ ਚੀਜ਼ਾਂ ਕਰਦੀਆਂ ਨੇ ਵੀ ਉਹਨਾਂ ਦੀ ਹੱਦ ਹੀ ਕੋਈ ਨਹੀਂ, ਉਹਨਾਂ ਦੀ ਸ਼ਕਤੀ ਦੀ ਜਾਂ ਕਿਹੜੇ ਆ ਜਿਹੜਾ ਗੜੀ
ਬਿਲਕੁਲ ਕਰਦੀ ਹੈ, ਉਹਨਾਂ ਦੀ ਕੋਈ ਪਤਾ ਨਹੀਂ ਇਹਨਾਂ ਦੀ ਪਾਵਰ ਕੀ ਹੈ। ਦੋ ਭਲਵਾਨ ਘੁਲਦੇ ਪਏ, ਪਤਾ ਨਹੀਂ ਕਿਹੜੇ ਵੇਲੇ ਕਿੰਨੇ ਤੁਹਾਡੇ ਉੱਤੇ ਹੈਵੀ ਹੋਣਾ, ਕਿੰਨੇ ਕਿਹਦੇ ਤੇ ਹੈਵੀ ਹੋਣਾ ਵਾ, ਉਹ ਸਮਾਂ ਦੱਸਦਾ।
ਕਿੰਨੇ ਅਟੈਕ, ਹਾਂ ਬੇਸ਼ੱਕ।
ਸੋ ਇਸ ਵਾਸਤੇ ਇਹਨਾਂ ਚੀਜ਼ਾਂ ਨਾਲ ਲੜਨਾ ਸੌਖਾ ਨਹੀਂ, ਇਹਨਾਂ ਚੀਜ਼ਾਂ ਬਾਰੇ ਗੱਲ ਕਰਨੀ ਸੌਖੀ ਨਹੀਂ।
ਹੂੰ। ਸੌਖਾ ਨਹੀਂ। ਤੇ ਜਿਹੜੇ ਨਵੇਂ ਚਾਰ ਕੁ ਦਿਨ ਹੀ ਲਾ ਕੇ ਆਪਣੇ ਗੁਰੂ ਕੋ ਜਾਂ ਬਿਨਾਂ ਕੋਈ YouTube ਤੋਂ ਹੀ ਉਹਨਾਂ ਨੂੰ ਸੁਨੇਹਾ ਦੇ ਦੋ ਕਿ ਇਹ ਬੜਾ ਕੰਮ ਔਖਾ।
ਬਿਲਕੁਲ ਨਹੀਂ ਇਹ ਕੰਮ ਕਰਨਾ।
ਹੂੰ
ਕਈ ਸਾਡੇ ਕੋਲ ਆਉਂਦੇ ਆ, ਉਹ ਕਹਿੰਦੇ ਵੀ ਅਸੀਂ 2 ਦਿਨਾਂ ਦੇ ਵਿੱਚ ਹੀ ਬਾਬੇ ਬਣ ਜਾਈਏ।
ਹੂੰ
ਸੋ ਇਹ ਆ ਵੀ ਜੇ ਤਾਂ ਮੌਤ ਨੂੰ ਮਾਸੀ ਆਖਣਾ ਤਾਂ ਤੁਹਾਡੀ ਮਰਜ਼ੀ ਹੈ, ਵੀ ਜੇ ਕਿਤੇ ਕੋਈ ਵਾਹ ਪੈ ਗਿਆ ਕਿਸੇ ਦੇ ਨਾਲ।
ਹੂੰ। ਮੈਂ ਤਾਂ ਇਹੀ ਕਹਿੰਦਾ ਕਿ ਬੰਦਾ ਇਨਸਾਨ ਹੀ ਬਣ ਜਾਏ ਨਾ ਚੰਗਾ ਤਾਂ ਬੜੀ ਵੱਡੀ ਗੱਲ, ਬਾਬਾ ਬੂਬਾ ਤੇ ਬੜੀ ਤਗੜੀ ਗੱਲ ਹੈ।
ਨਹੀਂ, ਬਾਬਾ ਤੇ ਸਿਰਫ ਬਾਬਾ ਨਾਨਕ।
ਹਾਂ ਹਾਂ, ਵਾਹ ਵਾਹ।
ਅਸੀਂ ਤੇ ਬਾਬੇ ਨਾਨਕ ਤੋਂ, ਬਾਬੇ ਫਰੀਦ ਸਾਹਿਬ ਤੋਂ ਬਗੈਰ ਕਿਸੇ ਨੂੰ ਬਾਬਾ ਮੰਨਦੇ ਹੀ ਨਹੀਂ।
ਹਾਂ, ਬੜੇ ਸਭ, ਵਾਹ, ਸੁਭਾਨ ਅੱਲਾਹ।
ਸਾਡਾ ਸਭ ਤੋਂ ਵੱਡਾ ਬਾਬਾ ਹੀ ਉਹ ਆ।
ਵਾਹ ਵਾਹ ਵਾਹ, ਬੇਸ਼ੱਕ।
ਅਸੀਂ ਤਾਂ ਬਾਬਾ ਮੰਨਦੇ ਬਾਬਾ ਦੀਪ ਸਿੰਘ ਜੀ ਨੂੰ, ਅਸੀਂ ਤਾਂ ਬਾਬਾ ਮੰਨਦੇ ਭੋਲੇ ਸ਼ੰਕਰ ਨੂੰ।
ਹੂੰ ਹੂੰ।
ਅਸੀਂ ਉਹਨਾਂ ਤੋਂ ਬਗੈਰ ਤਾਂ ਬਾਬਾ ਕੋਈ ਮੰਨਿਆ ਹੀ ਨਹੀਂ।
ਵਾਹ ਵਾਹ।
ਅਸੀਂ ਬਾਬੇ ਬਣ ਕੇ ਕੀ ਲੈਣਾ? ਅਸੀਂ ਆਪਣੇ ਪਿਓ ਦੀ ਬਰਾਬਰੀ ਥੋੜ੍ਹੀ ਨਾ ਕਰ ਲਾਂਗੇ।
ਹਾਂ, ਅਸੀਂ ਤਾਂ ਉਹਨਾਂ ਦੇ ਮਲੰਗ ਆ, ਉਹਨਾਂ ਦੇ ਗੁਲਾਮ ਆ, ਜੋ ਉਹਨਾਂ ਦਾ ਹੁਕਮ ਹੁੰਦਾ ਹੈ ਨਾ।
ਹੁਣ ਜੇ ਮੈਂ ਕਹਿੰਦਾ ਮੈਂ ਬਾਬਾ ਬਣ ਗਿਆ, ਇਹਦਾ ਮਤਲਬ ਮੈਂ ਤਾਂ ਆਪਣੇ ਬਾਬੇ ਫਰੀਦ ਦੀ ਬਰਾਬਰੀ ਕਰਦਾ ਪਿਆ, ਆਪਣੀ ਸਰਕਾਰ ਦੀ ਬਰਾਬਰੀ ਕਰੂੰਗਾ।
ਹੂੰ ਹੂੰ।
ਮੈਂ ਬਾਬਾ ਕਿੱਥੋਂ ਬਣ ਜੂ? ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ।
ਮੈਂ ਦਰਵੇਸ਼, ਵਾਹ ਵਾਹ, ਸੁਭਾਨ ਅੱਲਾਹ।
ਇਸ ਕਰਕੇ ਬਾਬਾ ਨਹੀਂ ਬਣਨਾ, ਉਹਨਾਂ ਦੇ ਦਰ ਦੇ ਦਰਵੇਸ਼ ਬਣ ਜਾਓ।
ਹੂੰ। ਦਰਵੇਸ਼।
ਉਹਨਾਂ ਨੂੰ ਕਹੋ ਆਪਣੇ ਦਰਵੇਸ਼ਾਂ 'ਚ ਰੱਖ ਲਓ।
ਫੈਜ਼ ਵੀ ਉੱਥੇ ਹੁੰਦਾ ਜਿੱਥੇ ਕਹਿੰਦੇ ਨੇ ਕਿ ਨੀਵੇਂ ਹੋ ਕੇ ਰਹੀਏ।
ਮੁਰਸ਼ਿਦ ਆਪਣੇ ਕੀ ਕਹਿੰਦੇ ਆ ਵੀ ਜਿਹੜੇ ਕੂਕਰ ਆ ਨਾ, ਉਹ ਕੂਕਰਾਂ ਦੇ ਵਿੱਚ ਹੀ ਜਗ੍ਹਾ ਦੇ ਦੇਵੇ ਤਾਂ ਗੱਲ ਬਣ ਜੇ।
ਹੂੰ। ਹਾਂ, ਵਡਿਆਈਆਂ ਸਾਹਿਬ ਦੇ ਹੱਥ ਰਹਿਣ ਦਿਓ।
ਵਡਿਆਈਆਂ ਸਾਹਿਬ ਦੇ ਹੱਥ ਰਹਿਣ ਦਿਓ ਤੁਸੀਂ, ਜੋ ਕਰਾਉਂਦਾ ਮੁਰਸ਼ਿਦ ਕਰਾਉਂਦਾ, ਆਪਾਂ ਕੁਛ ਨਹੀਂ ਕਰਦੇ।
ਆਪਾਂ ਕੁਛ ਨਹੀਂ।
ਰਹਿਮਤਾਂ ਸਾਰੀਆਂ ਉਹਦੀਆਂ, ਆਪਾਂ ਤੇ ਜ਼ਰੀਆ ਵਾਂ, ਅੱਜ ਹੈਗੇ ਕੱਲ੍ਹ ਨਹੀਂ ਹੋਣਾ।
ਹੂੰ
ਕਿਹਦਾ ਕਿਸ ਘੜੀ ਕਿੱਥੇ ਆਖਰੀ ਪਲ ਹੋਣਾ ਵਾ, ਕਿਹੜਾ ਸਾਹ ਸਾਡਾ ਆਖਰੀ ਹੋਣਾ।
ਹੂੰ। ਹਾਏ ਹਾਏ, ਉਹ ਤੇ ਬਿਨ ਮੰਗਿਆ ਦੇ ਦਿੰਦੇ।
ਤੇ ਸਰੀਰ ਤੇ ਮਾਣ ਕਰਕੇ ਕਹੀਏ ਵੀ ਮੈਂ ਕਰਦਾ, ਨਹੀਂ ਤੂੰ ਨਹੀਂ ਕਰਦਾ।
ਨਹੀਂ ਨਹੀਂ। ਹਾਂ ਹਾਂ।
ਮਾਣ ਅਪਮਾਨ, ਜਸ ਅਪਜਸ ਸਭ ਉਹਦੇ ਹੱਥ ਹੈ।
ਹੂੰ। ਜਿਹਦੇ ਮੁਰਸ਼ਿਦ ਦਾ ਕਰਮ ਹੋ ਜਾਏ ਤਾਂ ਉਹਨੂੰ ਤੇ ਕੋਈ ਕਮੀ ਨਹੀਂ ਰਹਿੰਦੀ।
ਜੇ ਕੋਈ ਆਇਆ,
ਬਿਨ ਮਾਂਗੇ ਦਿਆ ਔਰ ਇਤਨਾ ਦਿਆ, ਦਾਮਨ ਮੇਂ ਮੇਰੇ ਸਮਾਇਆ ਨਹੀਂ।
ਕਿਆ ਬਾਤ।
ਹਾਏ।
ਸੋ ਇਹ ਗੱਲ ਆ ਵੀ ਜੇ ਕੋਈ ਆਇਆ ਉਹਦਾ ਸਬਰ ਗਿਆ ਤੇ ਉਹ ਵੀ ਮੁਰਸ਼ਿਦ ਦੀ ਮਰਜ਼ੀ, ਜੇ ਕੋਈ ਆਇਆ ਉਹਦਾ ਨਹੀਂ ਸਬਰਿਆ ਤੇ ਵੀ ਮੁਰਸ਼ਿਦ ਦੀ ਮਰਜ਼ੀ।
ਮੁਰਸ਼ਿਦ ਦਾ ਕਰਮ,
ਉਹਦੇ ਕਰਮ ਨਹੀਂ ਬਲਵਾਨ ਹੋਣੇ, ਜਿਹੜਾ ਉਹ ਆ ਕੇ ਵੀ ਖਾਲੀ ਮੁੜ ਗਿਆ।
ਉਹਦੇ ਕਰਮ ਨੇ ਉਹਦੀਆਂ ਕੀਤੀਆਂ ਘੜਾ ਕਿੰਨਾ ਕੁ ਕੀ ਪਤਾ ਪਾਪਾਂ ਦਾ ਭਰਿਆ ਜਿਹੜਾ ਉਹ ਚੀਜ਼ ਨੂੰ ਭੋਗ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਤੇ ਸੋ ਇਹ ਸੀ ਅੱਜ ਜਿਹੜੀ ਆਪਾਂ ਗੁਪਤ ਅੰਗਾਂ ਬਾਰੇ
ਹਾਂ ਹਾਂ, ਗੱਲਬਾਤ ਬੇਸ਼ੱਕ ਬੇਸ਼ੱਕ ਖੁੱਲ੍ਹ ਕੇ ਕੀਤੀ ਗੱਲ, ਕੋਈ ਇਹ ਨਹੀਂ ਕੋਈ ਪੋਡਕਾਸਟ ਵਾਲਾ ਕੰਮ।
ਗੱਲ ਖੋਲੀ, ਖੁੱਲ੍ਹ ਕੇ ਗੱਲ ਕੀਤੀ ਆ।
ਅੱਜ ਤੇ ਅਸੀਂ ਇੱਕ ਵਿਚਾਰਾਂ ਦੀ ਸਾਂਝ ਪਾਈ ਕਿ ਯਾਰ ਕਿੱਦਾਂ ਲੋਕੀ ਨਾ ਬੜੇ ਵਹਿਮਾਂ 'ਚ ਪਏ ਹੋਏ ਨੇ, ਵਹਿਮ ਕੱਢੇ ਅੱਜ, ਕਿਉਂਕਿ ਐਵੇਂ ਲੁਕ ਲੁਕਾ ਕੇ ਗੱਲ ਕਰਨੀ ਇਹੋ ਜੀ ਤੇ ਉਹ ਤੇ ਆਪਣੇ ਨਾਲ ਵੀ ਵਫਾਦਾਰੀ ਨਹੀਂ ਤੇ ਲੋਕਾਂ ਨਾਲ ਵੀ। ਇਸ ਚੀਜ਼ ਨੂੰ ਡਾਕਟਰ ਸਾਹਿਬ ਖੁੱਲ੍ਹ ਕੇ ਹੀ ਰੱਖਣਾ ਚਾਹੀਦਾ, ਕਿਉਂਕਿ ਕਿਸੇ ਦਾ ਬਚਾਅ ਹੋ ਜਾਊਗਾ ਤੇ ਸਾਨੂੰ ਸਵਾਬ ਮਿਲੂਗਾ ਉਸ ਚੀਜ਼ ਦਾ। ਇਸ ਲਈ ਹੂੰ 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 ਹੂੰ।
ਦੇਖੋ, ਗੋਲ ਗੋਲ ਗੱਲਾਂ ਕਰਨੀਆਂ ਸਾਨੂੰ ਨਹੀਂ ਆਉਂਦੀਆਂ, ਆਪਾਂ ਤੇ ਗੱਲ ਕਰਦੇ ਹਾਂ ਸਿੱਧੀ ਸਟਰੇਟ, ਸਾਰੀਆਂ ਗੱਲਾਂ ਖੋਲ ਕੇ ਦੱਸੀਆਂ, ਲੱਛਣ ਖੋਲ ਕੇ ਦੱਸੇ, ਤੇ ਜਿਹੜਾ ਵਾ ਸਮਾਧਾਨ ਆ, ਜਿਹੜਾ ਇਹਦੇ ਇਲਾਜ ਨੇ, ਉਹ ਜਿਹੜੇ ਆ ਬਹੁਤ ਜ਼ਿਆਦਾ ਗੁਪਤ ਪ੍ਰਕਿਰਿਆ ਚੱਲਦੀ ਹੈ, ਕਿਉਂਕਿ ਜਿੱਦਾਂ ਦੇ ਕੇਸ ਆ ਉਦਾਂ ਦੇ ਇਹਨਾਂ ਦੇ ਇਲਾਜ ਆ।
ਬੇਸ਼ੱਕ। ਹਾਂਜੀ, ਬੇਸ਼ੱਕ ਬੇਸ਼ੱਕ। ਉਹ ਤਾਂ ਤੁਹਾਡਾ ਸਕਰੀਨ ਤੇ ਨੰਬਰ ਹੈ ਹੀ ਹੈ, ਜਿਸ ਨੂੰ ਕੁਛ ਜ਼ਿਆਦਾ ਪੁੱਛਣਾ ਹੈ, ਡੀਪਲੀ ਜਾਣਕਾਰੀ ਚਾਹੀਦੀ ਹੈ ਜਾਂ ਇਲਾਜ ਤੁਸੀਂ ਆਪਣਾ ਕਰਾਉਣਾ ਚਾਹੁੰਦੇ ਹੋ, ਡਾਕਟਰ ਸਾਹਿਬ ਨਾਲ ਜ਼ਰੂਰ ਸੰਪਰਕ ਕਰੋ।
ਹਾਂ।
ਔਰ ਇਸ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਮੰਗਦੇ ਆ। ਤੁਸੀਂ ਦੇਖ ਰਹੇ ਸੀ ਤੁਹਾਡਾ ਆਪਣਾ ਪਸੰਦੀਦਾ ਚੈਨਲ Ruhani Rahat ਵਿਦ ਜਗਜੀਤ ਜੱਸੀ, ਮੈਂ ਤੁਹਾਡਾ ਆਪਣਾ Sunny Qadri. ਖੁਦਾ ਹਾਫਿਜ਼।